ਲਓ ਜੀ, ਆਪਾਂ ਨਵੇਂ ਵਲੌਗ 'ਚ ਜਾ ਰਹੇ ਹਾਂ ਜੀ ਅੱਜ ਕਟਿੰਗ ਕਰਵਾਉਣ। ਉਸ ਸਲੂਨ ਤੇ ਜਾ ਰਹੇ ਹਾਂ ਜਿੱਥੇ ਬਾਈ ਸਿੱਧੂ ਮੂਸੇਵਾਲਾ ਵੀ ਆਇਆ ਸੀ ਤੇ ਬਾਈ ਦੀਆਂ ਯਾਦਾਂ ਬਹੁਤ ਜੁੜੀਆਂ। ਆ ਜਾਓ ਬਈ। ਆਹ ਦੇਖ ਸਕਦੇ ਹੋ ਤੁਸੀਂ, ਬਾਈ ਦੀ ਫੋਟੋ ਵੀ ਲੱਗੀ ਹੈ ਇੱਥੇ ਸਲੂਨ ਤੇ, ਤੇ ਯਾਦਾਂ ਹੀ ਹੁਣ ਰਹਿ ਗਈਆਂ। ਤੇ ਵੱਖ-ਵੱਖ ਸੈਲੀਬ੍ਰਿਟੀਜ਼ ਨਾਲ ਇਹ ਸਾਰੀ ਇਹਨਾਂ ਦੀ ਅਚੀਵਮੈਂਟਸ ਆ। ਇੱਕ ਵਾਰੀ ਤੁਸੀਂ ਵੀ ਆਓ, ਸਾਰੇ ਜਣੇ ਵਿਜ਼ਿਟ ਕਰੋ ਸਲੂਨ ਤੇ, ਹੇਅਰ ਹੋਲਡ ਸਲੂਨ, ਰਾਮਾ ਮੰਡੀ, ਜਲੰਧਰ। ਆਹ ਬਾਈ ਦੀ ਆ ਫੋਟੋ ਸਿੱਧੂ ਬਾਈ ਨਾਲ ਅਰਮਾਨ ਦੀ। ਲਓ ਜੀ, ਵਾਰੀ ਆ ਗਈ ਆਪਣੀ ਹੁਣ। ਵਾਸ਼ ਕਰਾ ਲਏ ਵਾਲ ਤੇ ਹੁਣ ਲੱਗੇ ਆ ਜੀ ਆਪਾਂ ਕਟਿੰਗ ਕਰਾਉਣ। ਐਤਕੀ ਲੇਟ ਕਰਾਈ ਕਟਿੰਗ, ਅੱਗੇ ਪੰਦਰਾਂ ਦਿਨਾਂ ਬਾਅਦ ਕਰਾਈ ਦੀ, ਐਤਕੀ ਵੀਹ ਬਾਈ ਦਿਨ ਹੋ ਗਏ, ਤਿੰਨ ਹਫ਼ਤੇ ਹੋ ਗਏ। ਲਓ ਜੀ, ਆਪਾਂ ਹੁਣ ਕਟਿੰਗ ਸ਼ੁਰੂ ਕਰਾ ਲਈ ਆ ਜੀ ਤੇ ਹੁਣ ਆਪਾਂ ਸ਼ੂਟ ਤੇ ਜਾਣਾ ਇੱਕ ਦੋ ਦਿਨ ਤੱਕ। ਤੇ ਸ਼ਦਾਬ ਨੂੰ ਮੈਂ ਕਿਹਾ ਵਧੀਆ ਜਿਹੀ ਲੁੱਕ ਦੇ ਦੇ ਤੇ ਆਪਣੀ ਵੀਡੀਓ ਵੀ ਸਾਰੀ ਐ ਘੈਂਟ ਬਣੇ। ਇਹਦਾ ਬਾਈ ਦਾ ਸਾਰਾ ਕ੍ਰੈਡਿਟ ਇਹਨੂੰ ਜਾਂਦਾ, ਮੇਰੀ ਲੁੱਕ ਦੇ ਪਿੱਛੇ, ਪਰਸਨੈਲਿਟੀ ਪਿੱਛੇ ਇਸ ਬਾਈ ਦਾ ਹੱਥ ਆ, ਕਿਉਂਕਿ ਨਵੇਂ ਨਵੇਂ ਲੁੱਕਸ ਦਿੰਦਾ ਤੇ ਫਿਰ ਆਪਾਂ ਅੱਗੇ ਵਧੀਆ ਕੰਮ ਕਰ ਪਾਉਂਦੇ ਆ। ਇਸ ਲਈ credit goes to Shadab. Thank you Shadab, ਤੂੰ ਇੱਦਾਂ ਵਧੀਆ ਵਧੀਆ ਕਟਿੰਗ ਕਰਦਾ ਰਹਿ ਤੇ ਆਪਾਂ ਨਾਲੇ ਵਧੀਆ ਵਧੀਆ ਵਲੌਗ ਲਿਆਉਂਦੇ ਰਵਾਂਗੇ, ਵੀਡੀਓ ਗਾਣੇ ਲਿਆਉਂਦੇ ਰਵਾਂਗੇ। ਤੇ ਕਰੋ ਜੀ ਹੁਣ ਚੈੱਕ, ਆ ਜਾਓ। ਲਓ ਜੀ, ਚੈੱਕ ਕਰੋ ਨਿਊ ਕੱਟ ਤੇ
बोलने की आदत बहुत पड़ गई यार, सही बताऊं मैं, चाहे भाई है चाहे कोई।
ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗਾ।
ਇਹ ਵਾਲੀ ਆ।
ਓਕੇ ਸ਼ਦਾਬ, ਕੈਪ ਦੇ ਦੇ ਭਰਾ।
ਓਕੇ ਜੀ।
ਇਹ ਭਰਾ ਨੇ ਕੀਤੀ ਕਟਿੰਗ ਤੇ ਸਾਰੀ ਪਰਸਨੈਲਿਟੀ ਪਿੱਛੇ ਇਹਦਾ ਹੀ ਰਾਜ ਆ। ਤੇ ਤੁਸੀਂ ਸਾਰੇ ਜਣੇ ਇੱਕ ਵਾਰੀ ਵਿਜ਼ਿਟ ਕਰੋ ਹੇਅਰ ਹੋਲਡ ਸਲੂਨ, ਰਾਮਾ ਮੰਡੀ, ਢਿਲਮਾ ਚੌਂਕ, ਸ਼ਦਾਬ। ਓਕੇ ਜੀ। ਲਓ ਜੀ, ਕਟਿੰਗ ਕਰਵਾ ਲਈ ਆਪਾਂ, ਦੱਸਿਓ ਫਿਰ ਕਿੱਦਾਂ ਲੱਗੀ ਲੁੱਕ। ਤੇ ਅੱਜ ਆਪਾਂ ਨੂੰ ਸੀਗੀ ਛੁੱਟੀ, ਡਿਊਟੀ ਤੋਂ ਆਫ ਸੀ, ਫਿਰ ਆਪਾਂ ਅਰਲੀ ਜਾ ਕੇ ਮਾਰਨਿੰਗ ਕਟਿੰਗ ਕਰਵਾਈ, ਬੀਅਰਡ ਕੱਟ ਕਰਵਾਇਆ, ਹੇਅਰ ਕੱਟ ਕਰਵਾਇਆ ਤੇ ਉੱਥੇ ਰਸ਼ ਬਹੁਤ ਹੁੰਦਾ ਐਕਚੁਅਲੀ, ਤੇ ਮੈਂ ਉਹਨੂੰ ਨਾ ਜਾਂਦਿਆਂ ਹੀ ਦੱਸਿਆ ਨਹੀਂ। ਅਪਾਇੰਟਮੈਂਟ ਤਾਂ ਮੇਰੀ ਪਹਿਲਾਂ ਦੀ ਲਈ ਸੀ, ਕੱਲ੍ਹ ਦੀ, ਪਰਸੋਂ ਦੀ ਵੀ ਲਈ ਸੀ, ਉਹ ਜਾ ਹੀ ਨਹੀਂ ਹੋਇਆ, ਉਹਨੂੰ ਮੈਂ ਦੱਸਿਆ ਹੀ ਨਹੀਂ। ਤੇ ਮੈਂ ਜਾ ਕੇ ਨਾ ਸਿੱਧਾ ਹੀ ਸ਼ਾਪ ਖੁੱਲ੍ਹਣ ਤੋਂ ਪਹਿਲਾਂ ਹੀ ਚਲੇ ਗਿਆ, ਸਲੂਨ ਖੁੱਲ੍ਹਣ ਤੋਂ, ਕਿਉਂਕਿ ਰਸ਼ ਬਹੁਤ ਹੁੰਦਾ। ਤੇ ਫਿਰ ਮੇਰਾ ਪਹਿਲਾ ਨੰਬਰ ਲੱਗ ਗਿਆ। ਤੇ ਕਿਉਂਕਿ ਇਹ ਮੁੰਡਾ ਜਿਹੜਾ ਨਾ ਸ਼ਾਦਾਬ, ਉੱਧਰ ਮੁਸਲਮਾਨ ਆ, ਇਹਨਾਂ ਦੇ ਹੱਥ 'ਚ ਨਾ ਜਿੱਦਾਂ ਉੱਦਾਂ ਹੀ ਬੜਾ ਟੈਲੈਂਟ ਹੁੰਦਾ, ਬੜਾ ਗੁਣ ਹੁੰਦਾ। ਤੇ ਮੈਂ ਤੁਹਾਨੂੰ ਸੱਚੀ ਦੱਸਦਾ, ਮੇਰੀਆਂ ਪਰਸਨੈਲਿਟੀ ਦੇ ਪਿੱਛੇ ਸਾਰਾ ਇਹਦਾ ਹੱਥ ਆ, ਕਿਉਂਕਿ ਕਟਿੰਗ, ਬੀਅਰਡ, ਸਾਰਾ ਜੋ ਵੀ ਲੁੱਕ ਦਿੰਦਾ ਇਹੀ ਦਿੰਦਾ, ਫਿਰ ਸਾਰਾ ਉਹਨੂੰ ਕ੍ਰੈਡਿਟ ਜਾਂਦਾ। ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰਿਓ ਹੇਅਰ ਵਰਲਡ ਸਲੂਨ, ਢਿਲਵਾਂ ਚੌਂਕ, ਰਾਮਾ ਮੰਡੀ, ਸ਼ਾਦਾਬ। ਤੇ ਹੁਣ ਆਪਾਂ ਨਹਾ ਨੂਹ ਕੇ ਰੈਡੀ ਹੋਣ ਲੱਗੇ ਹਾਂ, ਚੱਲਦੇ ਹਾਂ ਗੇੜੀ ਗੂੜੀ ਮਾਰਨ ਕਿਤੇ। ਤੇ ਅੱਜ ਐ ਰਿਲੈਕਸ ਹੋ ਗਏ ਕਾਫੀ ਦਿਨਾਂ ਤੋਂ, ਜਿੱਦਾਂ ਨਾ ਥੋੜ੍ਹਾ ਬਿਜੀ ਚੱਲ ਰਿਹਾ ਸੀ ਸ਼ਡਿਊਲ, ਇਲੈਕਸ਼ਨ ਕਰਕੇ, ਸੀ ਐਮ ਡਿਊਟੀ ਕਰਕੇ ਥੋੜ੍ਹਾ ਜਿਹਾ ਜਿੱਦਾਂ ਅਰਲੀ ਚੱਲ ਜਾਣਾ, ਪੰਦਰਾਂ ਵੀਹ ਦਿਨ ਤੋਂ ਜਿੱਦਾਂ ਜ਼ਿਆਦਾ ਹੀ ਮਹੀਨੇ ਹੋ ਚੱਲਾ, ਜਿੱਦਾਂ ਜ਼ਿਆਦਾ ਹੀ ਜਿੱਦਾਂ ਬੰਦਾ ਤੰਗ ਜਿਹਾ ਹੋ ਗਿਆ ਸੀ। ਇਹ ਮੋਰਨਿੰਗ ਚੱਲ ਜਾਣਾ ਸੱਤ ਕੁ ਵਜੇ, ਰਾਤ ਗਿਆਰਾਂ ਬਾਰਾਂ ਵਜੇ ਆਉਣਾ, ਮੋਰਨਿੰਗ ਸੱਤ ਵਜੇ ਚੱਲ ਜਾਣਾ ਰਾਤ, ਕਈ ਵਾਰੀ ਇੱਕ ਦੋ ਦਿਨ ਦੋ ਵਜੇ ਵੀ ਆਏ ਰਾਤ ਨੂੰ। ਤੇ ਥੋੜ੍ਹਾ ਜਿਹਾ ਜਿੱਦਾਂ ਹੋ ਗਿਆ। ਤੇ ਚਲੋ ਇਲੈਕਸ਼ਨ ਲੰਘ ਗਈ, ਹੁਣ ਕੱਲ੍ਹ ਗਿਣਤੀ ਆ ਵੋਟਾਂ ਦੀ। ਤੇ ਅੱਜ ਫਿਰ ਆਪਾਂ ਰੈਸਟ ਕੀਤੀ, ਸਭ ਤੋਂ ਪਹਿਲਾਂ ਕਟਿੰਗ ਕੁਟਿੰਗ ਕਰਵਾਈ ਨਹਾਤੇ ਨੂਤੇ। ਹੁਣ ਦੇਖਦੇ ਹਾਂ ਕਿੱਧਰ ਜਾਣਾ ਗੇੜੀ ਗੂੜੀ ਮਾਰਨ। ਤੇ ਵਲੋਗਾਂ ਨੂੰ ਤੁਸੀਂ ਪਿਆਰ ਦਿਓ ਤੇ ਜਲਦੀ ਗਾਣਾ ਵੀ ਰਿਲੀਜ਼ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਿਓ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਜਦੋਂ ਤੁਸੀਂ ਕਰੋਗੇ ਫਿਰ ਪਤਾ ਲੱਗ ਜਾਂਦਾ, ਜੇ ਕੋਈ ਕਮੀ ਵੀ ਹੋਊਗੀ ਵਿੱਚ ਬੰਦਾ ਉਹ ਅਗਲੀ ਵਾਰੀ ਠੀਕ ਕਰ ਲੈਂਦਾ। ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਹੁਣ ਆਪਾਂ ਨੈਕਸਟ ਵਲੌਗ 'ਚ। ਧੰਨਵਾਦ।